ਅੱਜ ਸਾਡੀ ਭਗਵਾਨ ਜਗਨਨਾਥ ਰਥ ਯਾਤਰਾ ਮਹੋਤਸਵ ਕਮੇਟੀ ਦੀ ਅਠਾਈਵੀਂ ਰਥ ਯਾਤਰਾ ਹੈ। ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਇਸ ਤਰ੍ਹਾਂ ਹੀ ਸਤਾਈ ਸਾਲ ਤੋਂ ਭਗਵਾਨ ਜਗਨਨਾਥ ਲੋਕਾਂ ਦੇ ਉੱਤੇ ਲੁਧਿਆਣੇ ਦੀ ਨਗਰੀ ਦੇ ਵਿੱਚ ਆਪਣਾ ਆਸ਼ੀਰਵਾਦ ਦੇਣ ਵਾਸਤੇ ਸੜਕਾਂ ਤੇ ਆਉਂਦੇ ਆ, ਬਲਦੇਵ ਜੀ ਸੁਭਦਰਾ ਜੀ ਦੇ ਨਾਲ।
ਜੈ ਜਗਨਨਾਥ। ਜਿੰਨੀਆਂ ਪਹਿਲਾਂ ਨਿਕਲ ਚੁੱਕੀਆਂ ਅੱਜ ਤੱਕ ਰਥ ਯਾਤਰਾ, ਇਹ ਜਗਨਨਾਥ ਦੀ ਯਾਤਰਾ ਸਭ ਤੋਂ ਵੱਡੀ ਯਾਤਰਾ। ਦੇਖੋ, ਦੋ ਕਿਲੋਮੀਟਰ ਤੱਕ ਲਾਈਨ ਲੱਗੀ ਹੈ। ਇਹਨਾਂ ਕਦੇ ਵੀ ਉਤਸ਼ਾਹ ਨਹੀਂ ਹੋਇਆ ਜਿੰਨਾ ਅੱਜ ਹੋਇਆ।
भगवान जगन्नाथ जी की रथ यात्रा पूरे विश्व में आज मनाई जा रही है। श्रील प्रभुपाद जी की कृपा से भगवान जगन्नाथ जी अपने भक्तों को दर्शन देने के लिए आए हैं। आज पूरा शहर भगवान के दर्शन करके, कीर्तन करके उनकी कल्याण कृपा प्राप्त कर रहा है। आप सब लोग भगवान जगन्नाथ जी का नाम लीजिए।
ਕਦੀ ਹੱਸ ਰਹੇ ਨੇ, ਕੋਈ ਰੋ ਰਿਹਾ, ਕੋਈ ਝੂਮ ਰਿਹਾ, ਕੋਈ ਨੱਚ ਰਿਹਾ। ਕਿਉਂ? ਕਿਉਂਕਿ ਭਗਵਾਨ ਨੂੰ ਪਾ ਰਿਹਾ। ਇਹ ਭਗਵਾਨ ਦੀ ਜਿਹੜੀ ਲੀਲਾ ਹੈ, ਸ਼ਾਇਦ ਇਹਨੂੰ ਸਮਝਣਾ ਕੋਈ ਨਹੀਂ ਸਮਝ ਸਕਦਾ, ਅਪਰੰਪਾਰ ਲੀਲਾ ਹੈ।
ਜੈ ਜਗਨਨਾਥ। ਦੋਸਤੋ, ਮੇਰਾ ਨਾਮ ਹੈ ਹਰਦੀਪ ਦੁਆ ਔਰ ਤੁਸੀਂ ਦੇਖ ਰਹੇ ਹੋ Ludhiana Live। ਸਭ ਤੋਂ ਪਹਿਲਾਂ Ludhiana ਦੇ ਸਾਰੇ ਦਰਸ਼ਕਾਂ ਨੂੰ ਅੱਜ ਦੇ ਰਥ ਯਾਤਰਾ ਦੀਆਂ ਬਹੁਤ-ਬਹੁਤ ਸ਼ੁਭ ਕਾਮਨਾਵਾਂ। ਪੂਰਾ ਸਾਲ Ludhiana ਵਾਸੀ ਇਸ ਦਿਨ ਦਾ ਇੰਤਜ਼ਾਰ ਕਰਦੇ ਨੇ ਕਿ ਕਦੋਂ ਰਥ ਯਾਤਰਾ ਹੋਵੇ ਔਰ ਭਗਵਾਨ ਦੇ ਦਰਸ਼ਨ ਹੋਣ, ਕਿਉਂਕਿ ਇਹਦੇ ਵਿੱਚ ਵੱਡੀ ਗੱਲ ਇਹ ਹੈ ਕਿ ਸਨਾਨ ਉਤਸਵ ਤੋਂ ਬਾਅਦ ਭਗਵਾਨ ਜਗਨਨਾਥ ਜੀ ਪੰਦਰਾਂ ਦਿਨਾਂ ਦੇ ਲਈ ਆਪਣੇ ਭਗਤਾਂ ਨੂੰ ਦਰਸ਼ਨ ਬਿਲਕੁਲ ਨਹੀਂ ਦਿੰਦੇ, ਲੇਕਿਨ ਰਥ ਯਾਤਰਾ ਦੇ ਰੂਪ ਦੇ ਵਿੱਚ ਨਾ ਕੇਵਲ ਭਗਤਾਂ ਨੂੰ ਬਲਕਿ ਪੂਰੇ ਸ਼ਹਿਰ ਨੂੰ ਖੁੱਲੇ ਦਰਸ਼ਨ ਦਿੰਦੇ ਨੇ। ਔਰ ਇਸ ਨੂੰ ਲੈ ਕੇ ਅੱਜ ਪੂਰੇ ਸ਼ਹਿਰ ਨੂੰ ਸਜਾਇਆ ਜਾਂਦਾ ਹੈ ਲਾਈਟਾਂ ਦੇ ਨਾਲ, ਭਗਤਾਂ ਦੇ ਰਾਹੀਂ ਜਿਹੜਾ ਵੈ ਖੁੱਲੇ ਲੰਗਰ ਲਗਾਏ ਜਾਂਦੇ ਨੇ ਔਰ ਭਗਵਾਨ ਜਗਨਨਾਥ ਜੀ ਦੇ ਖੁੱਲੇ ਦਰਸ਼ਨ ਕੀਤੇ ਜਾਂਦੇ ਨੇ। ਕਿਹਾ ਜਾਂਦਾ ਹੈ ਕਿ ਅਗਰ ਰਥ ਯਾਤਰਾ ਦੇ ਤੁਸੀਂ ਭਗਵਾਨ ਜਗਨਨਾਥ ਜੀ ਦੇ ਖੁੱਲੇ ਦਰਸ਼ਨ ਕਰ ਲਓ ਤੇ ਤੁਹਾਡੀ ਹਰ ਮਨੋਕਾਮਨਾ ਜਿਹੜੀ ਹੈ ਪੂਰੀ ਹੋ ਜਾਂਦੀ ਹੈ। ਤੇ ਸਾਡੇ ਨਾਲ ਗੱਲ ਕਰਨ ਮੌਜੂਦ ਨੇ ਇਸ ਸਮੇਂ ਸ਼ਹਿਰ ਵਾਸੀ, ਤੇ ਆਓ ਗੱਲ ਕਰਦੇ ਹਾਂ ਕੀ ਕਹਿਣਾ ਚਾਹਣਗੇ ਇਸ ਮੌਕੇ ਤੇ। ਜੈ ਜਗਨਨਾਥ ਜੀ।
ਜੈ ਜਗਨਨਾਥ, ਜੈ ਜਗਨਨਾਥ। ਅੱਜ ਸਾਡੇ Ludhiana ਸ਼ਹਿਰ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਭਗਵਾਨ ਜਗਨਨਾਥ ਯਾਤਰਾ ਨਿਕਾਲੀ ਗਈ ਹੈ, ਜਿਸ ਵਿੱਚ ਪੂਰਾ Ludhiana ਸ਼ਹਿਰ ਬੜਾ ਹੁਮ ਹੁਮਾ ਕੇ ਨੱਚ ਟੱਪ ਕੇ ਭਗਵਾਨ ਜਗਨਨਾਥ ਜੀ ਦਾ ਸਵਾਗਤ ਕਰ ਰਿਹਾ ਹੈ। ਔਰ ਸਾਡੀ ਗੂੰਜ ਐਨ ਜੀ ਓ ਵੱਲੋਂ ਸਾਡੇ ਗੂੰਜ ਐਨ ਜੀ ਦੇ ਸ਼੍ਰੀ ਵਿਜੇ ਦਾਨਵ ਜੀ ਦੀ ਰਹਿਣ ਸਬਾਈ ਵਿੱਚ ਅਸੀਂ ਇੱਕ ਸਟੇਜ ਲਗਾਈ ਗਈ ਹੈ, ਜਿਸ ਵਿੱਚ ਭਗਵਾਨ ਜਗਨਨਾਥ ਜੀ ਦਾ ਅਸੀਂ ਬਹੁਤ ਹੀ ਹਰਸ਼ੋ ਉਲਾਸ ਨਾਲ ਸਵਾਗਤ ਕੀਤਾ ਹੈ। ਔਰ ਸਾਡੀ ਗੂੰਜ ਐਨ ਜੀ ਓ ਵੱਲੋਂ ਵਿਜੇ ਦਾਨਵ ਜੀ, ਸੰਦੀਪ ਬਜਾਜ ਜੀ, ਵਿਨੈ ਜੀ, ਵਿੱਕੀ ਗਾਬਾ ਜੀ, ਅਮਨਦੀਪ ਸਿੰਘ ਭਨੋਟ ਜੀ, ਜੋ ਕਿ ਅਸੀਂ ਸਾਰਿਆਂ ਨੇ ਰਲ ਮਿਲ ਕੇ ਭਗਵਾਨ ਜਗਨਨਾਥ ਜੀ ਦਾ ਸਵਾਗਤ ਕੀਤਾ ਹੈ। ਅੱਜ ਭਗਵਾਨ ਜਗਨਨਾਥ ਜੀ ਦਾ ਸਵਰੂਪ ਦੇਖਣ ਵਾਲਾ ਸੀ, ਜੋ ਕਿ ਭਗਵਾਨ ਜਗਨਨਾਥ ਜੀ ਦਾ ਸਵਰੂਪ ਇੰਨਾ ਕੁ ਅੱਛਾ ਸੀ ਜਿਹੜਾ ਕਿ ਨਜ਼ਰਾਂ ਹਟਾਉਣ ਤੇ ਦਿਲ ਨਹੀਂ ਕਰ ਰਿਹਾ ਸੀ। ਭਗਵਾਨ ਜਗਨਨਾਥ ਜੀ ਦੀ ਯਾਤਰਾ ਯਾਤਰਾ ਦੀ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਜੈ ਜਗਨਨਾਥ, ਜੈ ਜਗਨਨਾਥ।
ਕਿੰਨਾ ਉਤਸ਼ਾਹ ਰਹਿੰਦਾ ਵਾ, ਕਿੰਨਾ ਇੰਤਜ਼ਾਰ ਰਹਿੰਦਾ ਭਗਵਾਨ ਜਗਨਨਾਥ ਯਾਤਰਾ?
ਬਹੁਤ ਇੰਤਜ਼ਾਰ ਸੀਗਾ ਜੀ। ਅੱਜ ਸਾਰਿਆਂ ਨੇ ਬਹੁਤ ਖੁਸ਼ੀ ਨਾਲ ਭਗਵਾਨ ਜਗਨਨਾਥ ਜੀ ਦੇ ਦਰਸ਼ਨ ਕੀਤੇ ਨੇ। ਜੈ ਜਗਨਨਾਥ ਜੀ, ਜੈ ਜਗਨਨਾਥ।
ਹਾਂਜੀ, ਤੁਹਾਡੀ ਗੱਲ ਕਰੀਏ ਤਾਂ ਅਕਸਰ ਰਥ ਯਾਤਰਾ ਤੁਸੀਂ ਕਦੇ ਸਕਿਪ ਨਹੀਂ ਕਰਦੇ, ਹਮੇਸ਼ਾ ਸ਼ਹਿਰ 'ਚ ਪਾਏ ਜਾਂਦੇ ਹੋ। ਕੀ ਕਹਿਣਾ ਚਾਹੋਗੇ, ਕਿੰਨਾ ਉਤਸ਼ਾਹ ਰਹਿੰਦਾ, ਕਿੰਨਾ ਇੰਤਜ਼ਾਰ ਰਹਿੰਦਾ ਭਗਵਾਨ ਜਗਨਨਾਥ ਜੀ ਦੇ ਦਰਸ਼ਨਾਂ ਦਾ?
ਜੈ ਜਗਨਨਾਥ, ਜੈ ਜਗਨਨਾਥ, ਜੈ ਜਗਨਨਾਥ।
ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਜੈ ਜਗਨਨਾਥ। ਅੱਜ ਜਿਹੜਾ ਮੁਬਾਰਕ ਦਿਨ ਹੈ ਜੀ, ਇਸ ਦੇ ਵਿੱਚ ਸਭ ਨਾਲੋਂ ਜ਼ਿਆਦਾ ਜ਼ਰੂਰੀ ਚੀਜ਼ ਇਹ ਆਈ ਹੈ ਕਿ ਅੱਜ ਜਗਨਨਾਥਪੁਰੀ ਦੇ ਵਿੱਚ ਵੀ ਅੱਜ ਰਥ ਯਾਤਰਾ ਹੈ ਔਰ ਜਗਨਨਾਥਪੁਰੀ 'ਚ ਅੱਜ ਭਗਵਾਨ ਭਗਵਾਨ ਸ਼੍ਰੀ ਕ੍ਰਿਸ਼ਨ, ਬਲਰਾਮ ਔਰ ਸੁਭੱਦਰਾ ਅੱਜ ਖੁਦ ਬਾਹਰ ਆਏ ਨੇ ਤੁਹਾਨੂੰ ਦਰਸ਼ਨ ਦੇਣ ਲਈ। ਸਾਰਿਆਂ ਨੂੰ ਭਗਵਾਨ ਕਿਰਤਾਰਥ ਕਰ ਰਹੇ ਨੇ। ਔਰ ਸ਼ਾਇਦ ਇਸ ਬਾਰੇ ਬਹੁਤ ਘੱਟ ਲੋਕਾਂ ਨੂੰ ਪਤਾ ਹੋਊਗਾ ਕਿ ਆਲਮੋਸਟ ਜਦੋਂ ਵੀ ਹੁੰਦਾ ਸੀਗਾ, ਅੱਗੇ ਡੇਜ਼ ਹੋਰ ਹੁੰਦੇ ਸੀ, ਅੱਜ ਸੇਮ ਤਿਥੀ, ਸੇਮ ਦਿਨ ਤੇ ਇੱਕੋ ਜਗ੍ਹਾ ਭਗਵਾਨ ਉੱਧਰ ਆਏ ਹੈ, ਭਗਵਾਨ ਇੱਧਰ ਆਏ ਹੈ। ਅੱਜ ਲੋਕਾਂ ਦੇ ਵਿੱਚ ਇੱਕ ਐਸਾ ਉਤਸ਼ਾਹ ਹੋਏਗਾ ਕਿ ਲੋਕ ਯਾਦ ਕਰਨਗੇ ਕਿ ਭਗਵਾਨ ਦੇ ਸਰੂਪ ਨੂੰ ਦੇਖ ਕੇ ਅੱਜ ਉਹਨਾਂ ਦੇ ਜਿਹੜੇ ਕਿਹਾ ਜਾਂਦਾ ਕਿ ਅੱਜ ਜਦੋਂ ਨਿਕਲਦੇ ਉਹਨਾਂ ਦੇ ਨੇਤਰ ਜਿਹੜੇ ਹੁੰਦੇ ਨੇ ਇੰਨੇ ਹੁੰਦੇ ਕਿ ਸਿਰਫ ਨੇਤਰਾਂ ਨਾਲ ਨੇਤਰ ਮਿਲਨ ਹੋਣ ਨਾਲ ਹੀ ਸਿਰਫ ਤੁਹਾਡੇ ਮਨੋਕਾਮਨਾ ਪੂਰੀਆਂ ਹੋ ਜਾਂਦੀਆਂ ਔਰ ਤੁਸੀਂ ਆਪਣਾ ਜਿਹੜਾ ਕੁਝ ਵੀ ਪਾਣਾ ਚਾਹੁੰਦੇ ਹੋ, ਕੁਝ ਵੀ ਹੁੰਦੇ ਹੈ, ਦ્વੈਸ਼ ਹੁੰਦੇ ਨੇ, ਉਹ ਸਭ ਖਤਮ ਹੋ ਜਾਂਦੇ ਨੇ। ਔਰ ਅੱਜ ਦੇ ਦਿਨ ਮੇਰੇ ਹਿਸਾਬ ਨਾਲ Ludhiana ਕਰੋ,
ਅੱਛਾ, ਸ਼ਹਿਰ ਕਿੰਨਾ ਸਜਾਇਆ ਹੋਇਆ ਇਸ ਟਾਈਮ, ਕਿੱਦਾਂ ਲੰਗਰ ਪਦਾ ਕਿੱਦਾਂ ਚੱਲ ਰਿਹਾ ਸ਼ਹਿਰ ਦੇ ਵਿੱਚ?
ਸ਼ਹਿਰ ਦੇ ਵਿੱਚ ਦੇਖੋ ਜੀ ਉਤਸ਼ਾਹ ਪੂਰਾ ਹੈ, ਪੂਰਾ ਉਤਸ਼ਾਹ ਹੈ, ਕੋਈ ਉਹਦੇ 'ਚ ਰੋਕ ਨਹੀਂ ਹੈ। ਲੋਕਾਂ ਦੇ ਮਨਾਂ 'ਚ ਜੋ ਭਾਵਨਾਵਾਂ ਹੈ, ਆਪਣੀਆਂ ਭਾਵਨਾਵਾਂ ਨੂੰ ਵਿਅਕਤ ਕਰ ਰਹੇ ਨੇ ਔਰ ਭਗਵਾਨ ਦੇ ਕਹਿੰਦੇ ਨੇ ਜਗਨਨਾਥ ਆਓ ਤਰਸ ਰਹੇ ਨੈਣ, ਵਾਕਈ ਸਹੀ ਗੱਲ ਹੈ ਕਿ ਲੋਕਾਂ ਦੇ ਤਰਸ ਰਹੇ ਨੈਣ ਕਿ ਉਹ ਭਗਵਾਨ ਆ ਰਿਹਾ।
ਅੱਛਾ, ਸ਼ਹਿਰ ਵਾਸੀਆਂ ਤੋਂ ਇਲਾਵਾ ਵਿ- ਦੇਸ਼ ਔਰ ਵਿਦੇਸ਼ ਤੋਂ ਵੀ ਲੋਕ ਇੱਥੇ ਪਹੁੰਚਦੇ, ਬਾਕੀ ਰਾਜਾਂ ਤੋਂ ਵੀ ਲੋਕ ਪਹੁੰਚਦੇ ਭਗਤ ਜਨ।
ਬਿਲਕੁਲ ਗੱਲ ਠੀਕ ਹੈ ਜੀ। ਇਹ ਜਿਹੜੇ ਭਗਤ ਜਨ ਬਾਕੀ ਸਟੇਟਸ ਤੋਂ ਵੀ ਆਉਂਦੇ ਨੇ। ਦੇਖੋ, ਮੈਂ ਤਾਂ ਇੱਕ ਚੀਜ਼ ਜਾਣਦਾ ਜੀ, ਤੁਸੀਂ ਦੇਖਿਆ ਹੋਣਾ ਕਿ ਵਿਦੇਸ਼ੀ ਭਗਤ ਬਹੁਤ ਆਉਂਦੇ ਨੇ। ਆਪਾਂ ਇੰਡੀਅਨਸ ਭਗਵਾਨ ਨੂੰ ਮੰਨਦੇ ਆ, ਮੇਰੇ ਹਿਸਾਬ ਨਾਲ ਉਹਨਾਂ 'ਚ ਕਿੰਨੀ ਸ਼ਰਧਾ ਹੋਏਗੀ। ਡਿਵੋਟੀਸ ਵਰਡ ਯੂਜ਼ ਕੀਤਾ ਜਾਂਦਾ ਉਹਨਾਂ ਲਈ। ਡਿਵੋਟੀ ਵਰਡ ਜਿਹੜਾ ਹੁੰਦਾ ਨਾ, ਉਹ ਹੁੰਦਾ ਜਦੋਂ ਆਉਂਦੇ ਨੇ ਲੋਕ, ਕਿੰਨੀ ਸ਼ਰਧਾ ਹੋਏਗੀ ਉਹਨਾਂ ਦੇ ਮਨ 'ਚ, ਸਾਡੇ ਨਾਲੋਂ ਸੌ ਗੁਣਾ ਵੱਧ ਉਹਨਾਂ ਦਾ ਭਾਵ ਹੁੰਦਾ। ਕਦੀ ਹੱਸ ਰਹੇ ਨੇ, ਕੋਈ ਰੋ ਰਿਹਾ, ਕੋਈ ਝੂਮ ਰਿਹਾ, ਕੋਈ ਨੱਚ ਰਿਹਾ। ਕਿਉਂ? ਕਿਉਂਕਿ ਭਗਵਾਨ ਨੂੰ ਪਾ ਰਿਹਾ। ਇਹ ਭਗਵਾਨ ਦੀ ਜਿਹੜੀ ਲੀਲਾ ਹੈ, ਸ਼ਾਇਦ ਇਹਨੂੰ ਸਮਝਣਾ ਕੋਈ ਨਹੀਂ ਸਮਝ ਸਕਦਾ, ਅਪਰੰਪਾਰ ਲੀਲਾ ਹੈ। ਮੈਂ ਖੁਦ ਕਹਿੰਦਾ ਕਿ ਮੈਂ ਇਸ ਭਗਵਾਨ ਜਗਨਨਾਥ ਰਥ ਯਾਤਰਾ ਜੋ ਪਾਇਆ ਕਿਤੋਂ ਨਹੀਂ ਕੋਈ ਪਾ ਸਕਦਾ। That's it, thank you.
ਜੈ ਜਗਨਨਾਥ। ਸੋ ਦੋਸਤੋ, ਭਗਵਾਨ ਜਗਨਨਾਥ ਦੇ ਰਥ ਯਾਤਰਾ ਜਿਹੜਾ ਜਿਹੜਾ ਇਸ ਸਮੇਂ ਤੁਹਾਨੂੰ ਦੱਸਦਾ ਕਿ ਸ਼ੁਰੂ ਹੋ ਚੁੱਕਿਆ। ਤੁਹਾਨੂੰ ਦੱਸਦਾ ਕਿ ਇਸ ਵੇਲੇ ਹੈਗੇ ਆ Ludhiana ਸ਼ਹਿਰ ਦੇ ਫੁਹਾਰਾ ਚੌਂਕ ਤੇ ਔਰ ਰਥ ਯਾਤਰਾ ਜਿਹੜੀ ਹੈਗੀ ਹੈ ਬਿਲਕੁਲ ਚੱਲ ਚੁੱਕੀ ਹੈਗੀ ਔਰ ਫੁਹਾਰਾ ਚੌਂਕ ਤੇ ਇਸ ਵੇਲੇ ਪਹੁੰਚ ਚੁੱਕੀ ਹੈ। ਸਾਡੇ ਨਾਲ ਗੱਲ ਕਰਦੇ ਮੌਜੂਦ ਨੇ ਲੱਡੂ ਜੀ, ਤੇ ਉਹ ਫਿਰ ਗੱਲ ਕਰਦੇ ਹਾਂ। ਹਾਂਜੀ, ਜੈ ਜਗਨਨਾਥ ਜੀ, ਕੀ ਕਹਿਣਾ ਚਾਹੋਗੇ?
ਜੈ ਜਗਨਨਾਥ, ਜੈ ਜਗਨਨਾਥ। ਜਿੰਨੀਆਂ ਪਹਿਲਾਂ ਨਿਕਲ ਚੁੱਕੀਆਂ ਅੱਜ ਤੱਕ ਰਥ ਯਾਤਰਾ, ਇਹ ਜਗਨਨਾਥ ਦੀ ਯਾਤਰਾ ਸਭ ਤੋਂ ਵੱਡੀ ਯਾਤਰਾ। ਦੇਖੋ, ਦੋ ਕਿਲੋਮੀਟਰ ਤੱਕ ਲਾਈਨ ਲੱਗੀ ਹੈ, ਇਹਨਾਂ ਕਦੇ ਵੀ ਉਤਸ਼ਾਹ ਨਹੀਂ ਹੋਇਆ ਜਿੰਨਾ ਅੱਜ ਹੋਇਆ। ਇਹੀ ਕਰਕੇ ਜਨਤਾ ਤੁਹਾਡੀ ਚੈਨਲ ਤੇ ਅਪੀਲ ਕਰਦੇ ਹਾਂ ਕਿ ਲੋਕੀ ਇੱਦਾਂ ਹੀ ਸ਼ਾਂਤੀ ਬਣਾਈ ਰੱਖਣ ਤੇ ਦਰ ਦਰ ਤੇ ਉਹਨਾਂ ਦਾ ਸਵਾਗਤ ਕਰਨ, ਇਹੀ ਇਹਨਾਂ ਦੀ ਦੇਣ ਹੈ।
ਅੱਜ ਸਾਡੀ ਭਗਵਾਨ ਜਗਨਨਾਥ ਰਥ ਯਾਤਰਾ ਮਹੋਤਸਵ ਕਮੇਟੀ ਦੀ ਅਠਾਈਵੀਂ ਰਥ ਯਾਤਰਾ ਹੈ। ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਇਸ ਤਰ੍ਹਾਂ ਹੀ ਸਤਾਈ ਸਾਲ ਤੋਂ ਭਗਵਾਨ ਜਗਨਨਾਥ ਲੋਕਾਂ ਦੇ ਉੱਤੇ ਲੁਧਿਆਣੇ ਦੀ ਨਗਰੀ ਦੇ ਵਿੱਚ ਆਪਣਾ ਆਸ਼ੀਰਵਾਦ ਦੇਣ ਵਾਸਤੇ ਸੜਕਾਂ ਤੇ ਆਉਂਦੇ ਆ। ਬਲਦੇਵ ਜੀ, ਸੁਭੱਦਰਾ ਜੀ ਦੇ ਨਾਲ ਵਿਦੇਸ਼ਾਂ ਤੋਂ ਲੱਖੋਂ ਭਗਤ ਯਹਾਂ ਅੱਜ ਤੁਸੀਂ ਦੇਖ ਰਹੇ ਹੋ ਕਿੱਦਾਂ ਹਜੂਮ ਉਮੜਿਆ ਹੋਇਆ ਪੂਰਾ Ludhiana ਜੇ ਇਦਾਂ ਇਦਾਂ ਲੱਗ ਰਿਹਾ ਰਥ ਯਾਤਰਾ ਮਾਰਗ ਤੇ ਆ ਗਿਆ। ਸੋ ਇਸ ਤਰ੍ਹਾਂ ਹੀ ਅਗਰ ਤੁਹਾਨੂੰ ਵੀ ਅਗਲੇ ਸਾਲ ਤੋਂ ਜਾਂ ਹੁਣ ਮੇਰੀ ਆਵਾਜ਼ ਸੁਣ ਰਹੇ ਹੋ ਤਾਂ ਰਥ ਯਾਤਰਾ ਦੇ ਵਿੱਚ ਆਓ ਤੇ ਜਗਨਨਾਥ ਦਾ ਆਸ਼ੀਰਵਾਦ ਲਓ। ਧੰਨਵਾਦ।
ਨਿਰੋਤਾ ਜੀ ਨੂੰ ਭੇਜੋ, ਨਿਰੋਤਾ ਜੀ।
ਆਓ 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 ਪ੍ਰਭੂ ਜੀ, ਆਓ ਆਓ। एक मिनट लड्डू, ये ना नीचे उतरना है। करण खोली, प्रभु जी ने नीचे जाना है।
क्या बस हरे कृष्णा।
क्या कहना चाहेंगे, रथ यात्रा आ गई है?
भगवान जगन्नाथ जी की रथ यात्रा पूरे विश्व में आज मनाई जा रही है। श्रील प्रभुपाद जी की कृपा से भगवान जगन्नाथ जी अपने भक्तों को दर्शन देने के लिए आए हैं। आज पूरा शहर भगवान के दर्शन करके, कीर्तन करके उनकी कल्याण कृपा प्राप्त कर रहा है। आप सब लोग भगवान जगन्नाथ जी का नाम लीजिए। हरे कृष्णा हरे कृष्णा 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 हरे हरे, हरे राम हरे राम।
क्या है, कहाँ से कहाँ जा रही है?
रूट यहाँ से घुमार मंडी होते हुए और यहाँ शहंशाह पैलेस में फिरोजपुर में खत्म होगी।
भक्तों में कितना उत्साह देखा जा रहा है? लंगर
आप देखिए, बहुत उत्साह है, भक्त लोग कीर्तन कर रहे हैं, दर्शन कर रहे हैं। पूरे पंजाब और भारत से भक्त आए हैं।
लंगर की तैयारी है, लंगर की तैयारी है।
सारे रास्ते में भगवान के भक्तों ने लंगर प्रसाद तैयार किया है, जिससे कि
भगवान का स्वरूप क्या है?
भगवान सुंदर स्वरूप में आए हैं। वृंदावन से स्पेशल ड्रेस बनकर आई है। वहाँ पर देखिए।
ਕਿੰਨਾ ਉਤਸ਼ਾਹ ਦੇਖਿਆ ਜਾ ਰਿਹਾ ਹੈ ਰਥ ਯਾਤਰਾ Ludhiana ਵਾਸਤੇ?
ਤੁਹਾਡੇ ਸਾਹਮਣੇ ਹੈ, ਸਾਰਾ ਜਗਨਨਾਥ ਹੋਇਆ ਪਿਆ। ਅੱਜ ਸਾਰਾ Ludhiana ਅਠਾਈਵੀਂ ਰਥ ਯਾਤਰਾ ਹੈ ਔਰ ਹਰ ਸਾਲ ਦੀ ਤਰ੍ਹਾਂ ਰਸ਼ ਵੱਧਦਾ ਹੀ ਜਾ ਰਿਹਾ। ਲੋਕ ਆਉਂਦੇ ਹੈ, ਦਰਸ਼ਨ ਕਰਦੇ ਆ, ਆਪਣਾ ਜੀਵਨ ਸਫਲ ਬਣਾਉਂਦੇ ਆ। ਜਿਹੜੇ ਘਰ ਬੈਠੇ ਉਹਨਾਂ ਨੂੰ ਬੇਨਤੀ ਹੈ, ਆ ਕੇ ਦਰਸ਼ਨ ਕਰਨ, ਆਪਣਾ ਜੀਵਨ ਸਫਲ ਕਰਨ। ਜੈ ਜਗਨਨਾਥ।
ਕੈਮਰਾ ਪਰਸਨ ਹਨੀ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਜੈ ਜਗਨਨਾਥ।